ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤਰਾ, ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤਰਾ, ਧੱਕੇ ਮਾਰਦਾ ਏ।
ਬੜੇ ਲਾਡਾਂ ਨਾਲ ਤੈਨੂੰ ਪਾਲਿਆ ਪੁੱਤਰਾ, ਧੱਕੇ ਮਾਰਦਾ ਏ। ਲਾਡਾਂ ਨਾਲ ਪਾਲਿਆ ਪੁੱਤਰਾ, ਧੱਕੇ ਮਾਰਦਾ ਏ।
ਮਾਂ ਕੀ ਕਹਿੰਦੀ ਹੈ ਜੀ? ਪੁੱਤ ਗਿੱਲੀ ਥਾਂ ਤੇ ਬਹਿ ਕੇ ਤੈਨੂੰ ਸੁੱਕੇ ਪਾਉਂਦੀ ਰਹੀ, ਰਾਤਾਂ ਨੂੰ ਉੱਠ ਉੱਠ ਕੇ ਤੈਨੂੰ ਦੁੱਧ ਪਿਲਾਉਂਦੀ ਰਹੀ। ਰਾਤਾਂ ਨੂੰ ਉੱਠ ਉੱਠ ਕੇ ਤੈਨੂੰ ਦੁੱਧ ਪਿਲਾਉਂਦੀ ਰਹੀ। ਮੇਰੇ ਪੀਤੇ ਦੁੱਧ ਦਾ, ਮੇਰੇ ਪੀਤੇ ਦੁੱਧ ਦਾ ਇਹ ਕੀ ਮੁੱਲ ਤਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਪੁੱਤਰਾ, ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਪੁੱਤਰਾ,
ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਪੁੱਤਰਾ, ਧੱਕੇ ਮਾਰਦਾ ਏ।
ਤੈਨੂੰ ਰੱਬ ਤੋਂ ਮੰਗ ਮੰਗ ਕੇ ਤੈਨੂੰ ਪਾਲਿਆ ਚਾਵਾਂ ਨਾਲ। ਤੈਨੂੰ ਰੱਬ ਤੋਂ ਮੰਗ ਮੰਗ ਕੇ ਤੈਨੂੰ ਪਾਲਿਆ ਚਾਵਾਂ ਨਾਲ। ਕੀ ਸੋਚ ਵਿਚਾਰਦਾ ਏ? ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ। ਤੂੰ ਜਿੱਤ ਦਾ ਪੱਕਾ ਏ, ਨਾ ਦਿਲੋਂ ਹਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ। ਉੱਚੇ ਪੀਰੇ ਦੇ ਵਾਂਗੂ ਸੇਵਾ ਕਰ ਲੈ ਮਾਪਿਆਂ ਦੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਿਹਨੇ ਆਪਣੇ ਮਾਤਾ ਪਿਤਾ ਦਾ ਸਤਿਕਾਰ ਕੀਤਾ, ਉਹਨੇ ਰੱਬ ਨੂੰ ਪਾਇਆ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਭ ਤੋਂ ਵੱਡਾ ਮਾਤਾ ਤੇ ਪਿਤਾ ਇਹ ਗੁਰੂ ਜੇ। ਮੈਂ ਨੌਜਵਾਨ ਵੀਰਾਂ ਨੂੰ ਆਖਣਾ ਵਾਂ, ਮੇਰੇ ਪਿਤਾ ਜੀ, ਮੈਂ ਜਦੋਂ ਆਪਣੇ ਕਾਰੋਬਾਰ ਤੇ ਜਾਣਾ, ਜਦੋਂ ਗੱਡੀ ਲੈ ਕੇ ਜਾਣਾ, ਪਹਿਲਾਂ ਮੈਂ ਆਪਣੀ ਮਾਤਾ ਜੀ ਨੂੰ ਮੱਥਾ ਟੇਕਣਾ, ਫਿਰ ਮੈਂ ਆਪਣੇ ਪਿਤਾ ਜੀ ਨੂੰ ਮੱਥਾ ਟੇਕਣਾ। ਜਦੋਂ ਮੈਂ ਸ਼ਾਮਾਂ ਨੂੰ ਆਉਣਾ, ਮੈਂ ਆਪਣੇ ਮਾਤਾ ਪਿਤਾ ਜੀ ਨੂੰ ਮੱਥਾ ਟੇਕਣਾ, ਉਹਨਾਂ ਦਾ ਸਤਿਕਾਰ ਕਰਨਾ। ਅੱਜ ਦੇਖੋ ਕਿਸ ਤਰ੍ਹਾਂ ਸਤਿਕਾਰ ਹੋ ਰਿਹਾ। ਜਿਹਨੇ ਮਾਤਾ ਪਿਤਾ ਦਾ ਸਤਿਕਾਰ ਕੀਤਾ, ਉੱਥੇ ਗੁਰੂ ਕਿਰਪਾ ਕਰਦਾ ਜੀ। ਬੋਲ ਸਾਚੇ ਦਰਬਾਰ ਕੀ
ਜੈ।
ਇਸ ਕਰਕੇ ਅਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੀਏ। ਮੈਂ ਨੌਜਵਾਨ ਵੀਰਾਂ ਨੂੰ ਆਖਣਾ ਵਾਂ, ਮਾਤਾ ਪਿਤਾ ਕਹਿੰਦੇ, "ਭਾਈ ਨਸ਼ੇ ਛੱਡ, ਰੱਬ ਦੇ ਰਾਹ ਤੇ ਚੱਲ।" ਪਰ ਅਸੀਂ ਮਾਤਾ ਪਿਤਾ ਦਾ ਗੱਲ ਨਹੀਂ ਮੰਨਦੇ। ਤੂੰ ਜਿੱਦ ਦਾ ਪੱਕਾ ਏ, ਨਾ ਦਿਲੋਂ ਹਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ, ਅੱਜ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ, ਅੱਜ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ, ਪੁੱਤਰਾ ਧੱਕੇ ਮਾਰਦਾ ਏ। ਉੱਚੇ ਪੀਰ ਦੇ ਵਾਂਗੂ ਸੇਵਾ ਕਰ ਲੈ ਮਾਪਿਆਂ ਦੀ। ਉੱਚੇ ਪੀਰ ਦੇ ਵਾਂਗੂ ਸੇਵਾ ਕਰ ਲੈ ਮਾਪਿਆਂ ਦੀ। ਕੀ ਸੋਚ ਵਿਚਾਰਦਾ ਏ? ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ ਏ। ਧੱਕੇ ਮਾਰਦਾ ਏ, ਪੁੱਤ ਧੱਕੇ ਮਾਰਦਾ ਏ, ਪੁੱਤ ਧੱਕੇ ਮਾਰਦਾ ਏ, ਅੱਜ ਧੱਕੇ ਮਾਰਦਾ ਏ।